ਸਲਮਾਨ ਖਾਨ ਨੇ ਆਪਣੇ ਰੇਪਡ ਮਹਿਲਾ ਵਾਲੇ ਕਮੈਂਟ ਲਈ ਮੁਆਫੀ ਮੰਗਣ ਤੋਂ ਇਨਕਾਰ ਕਰ ਦਿੱਤਾ। ਸਲਮਾਨ ਨੇ ਕੱਲ੍ਹ ਆਪਣਾ ਜਵਾਬ ਮਹਾਰਾਸ਼ਟਰ ਸਟੇਟ ਵੂਮਨ ਕਮਿਸ਼ਨ ਨੂੰ ਭੇਜਿਆ। ਚੌਦਾਂ ਜੁਲਾਈ ਤੱਕ ਕਮਿਸ਼ਨ ਨੇ ਇਹ ਜਵਾਬ ਮੰਗਿਆ ਸੀ ਤੇ ਸਲਮਾਨ ਨੇ ਆਖਰਕਾਰ ਜਵਾਬ ਦੇ ਦਿੱਤਾ ਹੈ। ਇਸ ਮਾਮਲੇ ਤੇ ਸਲਮਾਨ ਦੇ ਪਿਤਾ ਸਲੀਮ ਖਾਨ ਮੁਆਫੀ ਮੰਗ ਚੁੱਕੇ ਨੇ, ਪਰ ਸਲਮਾਨ ਖਾਨ ਮੁਆਫੀ ਮੰਗਣ ਦੇ ਮੂਡ ਵਿੱਚ ਬਿਲਕੁਲ ਨਹੀਂ ਲੱਗ ਰਹੇ। ਐਕਸ ਲਵਬਰਡਸ ਅੰਕਿਤਾ ਲੋਖੰਡੇ ਤੇ ਸੁਸ਼ਾਂਤ ਸਿੰਘ ਰਾਜਪੂਤ ਫਿਰ ਤੋਂ ਇਕੱਠੇ ਹੋ ਸਕਦੇ ਨੇ। ਖਬਰ ਹੈ ਕਿ ਅੱਜਕੱਲ੍ਹ ਦੋਹਾਂ ਨੂੰ ਮੁੜ ਤੋਂ ਇੱਕ ਦੂਜੇ ਦੇ ਨਾਲ ਸਪੌਟ ਕੀਤਾ ਜਾ ਰਿਹਾ ਹੈ। ਸੁਸ਼ਾਂਤ ਅੰਕਿਤਾ ਲਈ ਖਾਸ ਸਮਾਂ ਕੱਢ ਰਹੇ ਨੇ, ਜਦਕਿ ਇਸ ਤੋਂ ਪਹਿਲਾਂ ਖਬਰਾਂ ਆਈਆਂ ਸਨ ਕਿ ਸੁਸ਼ਾਂਤ ਅਤੇ ਕ੍ਰਿਤੀ ਸੇਨਨ ਇੱਕ ਦੂਜੇ ਦੇ ਕਰੀਬ ਆ ਰਹੇ ਨੇ, ਪਰ ਦੋਹਾਂ ਨੇ ਇਹਨਾਂ ਖਬਰਾਂ ਨੂੰ ਝੂਠ ਕਿਹਾ ਹੈ। ਖਬਰ ਹੈ ਕਿ ਹਾਲ ਵਿੱਚ ਪੁਲਕਿਤ ਨੇ ਆਪਣੇ ਪਰਿਵਾਰ ਨਾਲ ਯਾਮੀ ਨੂੰ ਮਿਲਵਾਇਆ। ਯਾਮੀ ਬੇਹੱਦ ਜਲਦੀ ਉਹਨਾਂ ਨਾਲ ਘੁਲ ਮਿਲ ਗਈ ਅਤੇ ਉਹਨਾਂ ਨੇ ਯਾਮੀ ਲਈ ਮਨਜ਼ੂਰੀ ਵੀ ਦੇ ਦਿੱਤੀ ਹੈ। ਚਾਰਾਂ ਨੇ ਦਿੱਲੀ ਦੇ ਇੱਕ ਰੈਸਟੋਰੈਂਟ ਵਿੱਚ ਲੰਚ ਤੇ ਮੁਲਾਕਾਤ ਕੀਤੀ ਸੀ। ਯਾਮੀ ਤੇ ਪੁਲਕਿਤ ਦੇ ਪਿਆਰ ਦੇ ਚਰਚੇ ਫਿਲਮ ਸਨਮ ਰੇ ਤੋਂ ਬਾਅਦ ਸ਼ੁਰੂ ਹੋਏ ਨੇ। ਵੱਡੇ ਪਰਦੇ ਤੇ ਅੱਜ adult comedy film Great Grand Masti release ਹੋ ਗਈ ਹੈ। ਇਸ ਫਿਲਮ ਵਿੱਚ ਵਿਵੇਕ ਓਬਰਾਏ, ਰਿਤੇਸ਼ ਦੇਸ਼ਮੁਖ, ਆਫਤਾਬ ਸ਼ਿਵਦਾਸਾਨੀ ਅਤੇ ਉਰਵਸ਼ੀ ਰੌਤੇਲਾ ਮੁੱਖ ਭੂਮਿਕਾਵਾਂ ਵਿੱਚ ਨਜ਼ਰ ਆਉਣਗੇ। ਇਹ ਫਿਲਮ ਬਾਈ ਜੁਲਾਈ ਨੂੰ ਰਿਲੀਜ਼ ਹੋਣ ਵਾਲੀ ਸੀ, ਪਰ ਇਸ ਤੋਂ ਪਹਿਲਾਂ ਹੀ ਸੈਂਸਰ ਕਾਪੀ ਆਨਲਾਈਨ ਲੀਕ ਹੋ ਗਈ। ਇਸ ਦੇ ਬਾਅਦ ਮੇਕਰਸ ਨੇ ਪੰਦਰਾਂ ਜੁਲਾਈ ਨੂੰ ਹੀ ਰਿਲੀਜ਼ ਕਰਨ ਦਾ ਫੈਸਲਾ ਲਿਆ। ਬੀਤੇ ਦਿਨੀ ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦੀ ਭੈਣ ਅਰਪਿਤਾ ਖਾਨ ਦਾ ਬਰਥਡੇ ਮਨਾਇਆ ਗਿਆ। ਇਸ ਮੌਕੇ ਤੇ ਮੁੰਬਈ ਦੇ ਬਾਂਦਰਾ ਵਿੱਚ ਸਲਮਾਨ ਆਪਣੀ ਗਰਲਫ੍ਰੈਂਡ ਅਤੇ ਪੂਰੇ ਖਾਨਦਾਨ ਨਾਲ ਮੌਜੂਦ ਸਨ। ਵੈਸੇ ਤਾਂ ਸਲਮਾਨ ਖਾਨ ਆਪਣੀ ਗਰਲਫ੍ਰੈਂਡ ਦੇ ਨਾਲ ਘੱਟ ਹੀ ਪੋਜ਼ ਦੇਣਾ ਪਸੰਦ ਕਰਦੇ ਨੇ, ਪਰ ਇਸ ਪਾਰਟੀ ਵਿੱਚ ਦੋਵੇਂ ਇਕੱਠੇ ਪਹੁੰਚੇ ਅਤੇ ਇੱਕ ਸਾਥ ਕੈਮਰੇ ਵਿੱਚ ਕੈਦ ਹੋ ਗਏ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦੀ ਫਿਲਮ ਸੁਲਤਾਨ ਲਗਾਤਾਰ ਨਵੇਂ ਰਿਕਾਰਡਸ ਬਣਾ ਰਹੀ ਹੈ। ਹੁਣ ਅੱਠਵੇਂ ਦਿਨ ਦਾ ਕਲੈਕਸ਼ਨ ਵੀ ਆ ਗਿਆ। ਇਸ ਫਿਲਮ ਨੇ ਅੱਠ ਦਿਨਾਂ ਦੇ ਵਿੱਚ ਦੋ ਸੌ ਉੱਨੀ ਕਰੋੜ ਰੁਪਏ ਦੀ ਕਮਾਈ ਕਰ ਲਈ ਹੈ। ਇਹ ਫਿਲਮ ਛੇ ਜੁਲਾਈ ਨੂੰ ਈਦ ਦੇ ਮੌਕੇ ਤੇ ਰਿਲੀਜ਼ ਹੋਈ ਸੀ। ਆਗਾਮੀ ਪੰਜਾਬੀ ਫਿਲਮ ਪੰਮੂ ਕੱਟ ਦਾ ਦੂਜਾ ਗੀਤ ਕੈਂਠੇ ਵਾਲਾ ਰਿਲੀਜ਼ ਹੋ ਗਿਆ। ਭੰਗੜੇ ਵਾਲੇ ਇਸ ਗੀਤ ਨੂੰ ਐਮੀ ਵਿਰਕ ਤੇ ਕੌਰ ਬੀ ਨੇ ਗਾਇਆ। ਇਹ ਪਹਿਲਾ ਮੌਕਾ ਹੈ ਜਦੋਂ ਐਮੀ ਵਿਰਕ ਤੇ ਕੌਰ ਬੀ ਨੇ ਇਕੱਠੇ ਕੋਈ ਗੀਤ ਗਾਇਆ। ਗੀਤ ਨੂੰ ਜਤਿੰਦਰ ਸ਼ਾਹ ਨੇ ਸੰਗੀਤ ਦਿੱਤਾ ਹੈ। ਇਹ ਫਿਲਮ ਉਨੱਤੀ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਚਰਚਾ ਹੈ ਕਿ ਪੰਜਾਬੀ ਸੁਪਰਸਟਾਰ ਦਿਲਜੀਤ ਦੋਸਾਂਝ ਤੇ ਬਾਲੀਵੁੱਡ ਅਭਿਨੇਤਰੀ ਪਰਿਨੀਤੀ ਚੋਪੜਾ ਅੱਸੀ ਦੇ ਦਹਾਕੇ 'ਚ ਬਣੀ ਬਾਲੀਵੁੱਡ ਫਿਲਮ ਚਮੇਲੀ ਕੀ ਸ਼ਾਦੀ ਦੀ ਰੀਮੇਕ ਵਿੱਚ ਨਜ਼ਰ ਆ ਸਕਦੇ ਨੇ। ਐਂਟਰਟੇਨਮੈਂਟ ਵੈਬਸਾਈਟ ਸਪੌਟ ਬੁਆਏ ਦੀ ਖਬਰ ਦੇ ਮੁਤਾਬਕ ਫੈਂਟਮ ਨੇ ਇਸ ਦੇ ਅਧਿਕਾਰ ਖਰੀਦ ਲਏ ਨੇ ਤੇ ਰੀਮੇਕ ਨੂੰ ਰੋਹਿਤ ਜੁਗਰਾਜ ਡਾਇਰੈਕਟ ਕਰਨ ਜਾ ਰਹੇ ਨੇ, ਜਿਨ੍ਹਾਂ ਨੇ ਹਾਲ ਹੀ 'ਚ ਸਰਦਾਰ ਜੀ ਟੂ ਵਰਗੀ ਸੁਪਰਹਿੱਟ ਫਿਲਮ ਬਣਾਈ। ਬਾਲੀਵੁੱਡ ਅਭਿਨੇਤਰੀ ਸੋਨਾਕਸ਼ੀ ਸਿਨਹਾ ਨੇ ਆਪਣੇ ਇੰਸਟਾ ਅਕਾਊਂਟ ਤੇ ਇੱਕ ਤਸਵੀਰ ਸਾਂਝੀ ਕੀਤੀ ਹੈ। ਤਸਵੀਰ ਰਾਹੀਂ ਉਹਨਾਂ ਨੇ ਦੱਸਿਆ ਹੈ ਕਿ ਇਹ ਕੋਈ ਟੈਟੂ ਨਹੀਂ ਹੈ ਜਿਸ ਵਿੱਚ ਤੁਹਾਨੂੰ ਅਮਰੀਕਾ ਦਾ ਨਕਸ਼ਾ ਦਿਖਾਈ ਦੇ ਰਿਹਾ ਹੈ। ਉਹਨਾਂ ਨੇ ਲਿਖਿਆ ਕਿ ਅਕੀਰਾ ਦੀ ਸ਼ੂਟਿੰਗ ਦੇ ਦੌਰਾਨ ਉਹਨਾਂ ਨੂੰ ਸੱਟ ਲੱਗ ਗਈ ਹੈ। ਦੋ ਸਤੰਬਰ ਦੋ ਹਜ਼ਾਰ ਸੋਲਾਂ ਨੂੰ ਅਕੀਰਾ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਵਿੱਚ ਸੋਨਾਕਸ਼ੀ ਦੇ ਪਿਤਾ ਸ਼ਤਰੂਘਨ ਵੀ ਨਜ਼ਰ ਆਉਣਗੇ। ਰਾਸ਼ਟਰੀ ਪੁਰਸਕਾਰ ਜੇਤੂ ਅਭਿਨੇਤਾ ਮਨੋਜ ਵਾਜਪਾਈ ਦਾ ਕਹਿਣਾ ਹੈ ਕਿ ਸੈਂਸਰ ਬੋਰਡ ਹਮੇਸ਼ਾ ਤੋਂ ਪੱਖਪਾਤ ਕਰਦਾ ਆ ਰਿਹਾ ਹੈ। ਮਨੋਜ ਨੇ ਕਿਹਾ ਕਿ ਸੈਂਸਰ ਬੋਰਡ ਹਮੇਸ਼ਾ ਵਿਤਕਰਾ ਕਰਦਾ ਆ ਰਿਹਾ, ਇਸ ਵਿੱਚ ਨਵਾਂ ਕੀ ਹੈ। ਮਨੋਜ ਜਲਦੀ ਆਪਣੀ ਆਗਾਮੀ film Budhia Singh Born to Run ਦੇ ਨਾਲ ਦਰਸ਼ਕਾਂ ਨਾਲ ਰੂਬਰੂ ਹੋਣਗੇ। Budhia Singh Born to Run ਅਠਤਾਲੀ ਮੈਰਾਥਨ ਪੂਰੇ ਕਰਨ ਵਾਲੇ ਬੁਧੀਆ ਸਿੰਘ ਦੀ ਬਾਇਓਪਿਕ ਹੈ।